दरिया बनकर किसी को डुबोने से बेहतर है ਜ਼ਰੀਆ बनकर किसी को बचाया जाए। ਇਹੋ ਜਿਹਾ ਹੀ ਇੱਕ ਜ਼ਰੀਆ ਬਣ ਰਹੇ ਨੇ ਯੂਕੇ ਰਹਿੰਦੇ ਐਨਆਰਆਈ ਸੁਰਿੰਦਰ ਸਿੰਘ ਨਿੱਝਰ, ਜਿਹੜੇ ਇੰਨੇ ਦਿਨੀ ਪੰਜਾਬ ਆਏ ਹੋਏ ਨੇ। ਸਾਲਾਂ ਤੋਂ ਵਿਦੇਸ਼ੀ ਧਰਤੀ ਨੂੰ ਕਰਮ ਭੂਮੀ ਬਣਾਇਆ ਹੋਇਆ ਹੈ, ਪਰ ਆਪਣੀ ਜਨਮ ਭੂਮੀ ਦਾ ਕਰਜ਼ ਅਦਾ ਕਰਨਾ ਨਹੀਂ ਭੁੱਲੇ। ਕਈ ਲੋਕਾਂ ਲਈ ਖੂਬਸੂਰਤ ਦੁਨੀਆ ਨੂੰ ਦੇਖਣ ਦਾ ਜ਼ਰੀਆ ਬਣ ਰਹੇ ਨੇ। ਸਮਾਜ ਸੇਵੀ ਸੁਰਿੰਦਰ ਸਿੰਘ ਨਿੱਝਰ ਵੱਲੋਂ ਸੰਗਰੂਰ ਜ਼ਿਲ੍ਹੇ ਦੇ ਧੂਰੀ ਵਿਖੇ ਅੱਖਾਂ ਦਾ ਇੱਕ ਮੈਗਾ ਜਾਂਚ ਕੈਂਪ ਲਗਾਇਆ ਗਿਆ। ਇਸ ਕੈਂਪ ਦਾ ਉਦਘਾਟਨ ਬਾਲੀਵੁੱਡ ਦੀ ਮਸ਼ਹੂਰ ਅਦਾਕਾਰਾ ਸ਼ਿਲਪਾ ਸ਼ੈਟੀ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਤੇ ਪੰਜਾਬੀ ਫਿਲਮ ਸਟਾਰ ਹਿਮਾਂਸ਼ੀ ਖੁਰਾਨਾ ਨੇ ਇਲਾਕੇ ਦੀਆਂ ਵੱਖ-ਵੱਖ ਰਾਜਨੀਤਿਕ ਤੇ ਸਮਾਜਿਕ ਸ਼ਖਸੀਅਤਾਂ ਦੀ ਹਾਜ਼ਰੀ ਦੇ ਵਿੱਚ ਕੀਤਾ। ਕੈਂਪ ਵਿੱਚ ਜਿੱਥੇ 700 ਤੋਂ ਵੱਧ ਵਿਅਕਤੀਆਂ ਦੀਆਂ ਅੱਖਾਂ ਦੇ ਮੁਫਤ ਆਪਰੇਸ਼ਨ ਦੇ ਲਈ ਸ਼ਨਾਖਤ ਕੀਤੀ ਗਈ, ਉੱਥੇ ਹੀ ਗਰੀਬ ਪਰਿਵਾਰਾਂ ਦੇ ਨਾਲ ਸੰਬੰਧਿਤ ਔਰਤਾਂ ਨੂੰ 2200 ਸਿਲਾਈ ਮਸ਼ੀਨਾਂ ਵੀ ਵੰਡੀਆਂ ਗਈਆਂ। ਵਿਸ਼ੇਸ਼ ਤੌਰ ਤੇ ਦਿਵਿਆਂਗ ਵਿਅਕਤੀਆਂ ਨੂੰ 100 ਵੀਲ ਚੇਅਰ ਵੰਡੀਆਂ ਗਈਆਂ, ਜਦਕਿ ਸੁਣਨ ਦੀ ਸਮੱਸਿਆ ਵਾਲੇ ਲੋਕਾਂ ਨੂੰ 100 ਹੀਅਰਿੰਗ ਏਡ ਮਸ਼ੀਨਾਂ ਵੀ ਦਿੱਤੀਆਂ ਗਈਆਂ ਨੇ। 20 ਤੋਂ ਵੱਧ ਗਰੀਬ ਪਰਿਵਾਰਾਂ ਨੂੰ ਮਕਾਨ ਬਣਾਉਣ ਦੇ ਲਈ ਆਰਥਿਕ ਸਹਾਇਤਾ ਵੀ ਮੁਹੱਈਆ ਕਰਵਾਈ ਗਈ। ਇਸ ਦੇ ਨਾਲ ਹੀ ਧੂਰੀ ਦੇ ਮਾਹਰ ਡਾਕਟਰਾਂ ਦੀ ਟੀਮ ਦੇ ਵੱਲੋਂ 6000 ਤੋਂ ਵੱਧ ਸਥਾਨਕ ਲੋਕਾਂ ਦੀਆਂ ਅੱਖਾਂ ਦੇ ਨਾਲ ਸੰਬੰਧਿਤ ਸਮੱਸਿਆਵਾਂ ਦੀ ਜਾਂਚ ਕੀਤੀ ਗਈ। ਬਾਲੀਵੁੱਡ ਅਦਾਕਾਰਾ ਸ਼ਿਲਪਾ ਸ਼ੈਟੀ ਨੇ ਕਿਹਾ ਕਿ ਉਹ ਇਸ ਕੈਂਪ ਦੇ ਵਿੱਚ ਸ਼ਾਮਲ ਹੋ ਕੇ ਮਾਣ ਮਹਿਸੂਸ ਕਰ ਰਹੇ ਨੇ, ਕਿਉਂਕਿ ਉਹ ਆਪਣੇ ਸਹੁਰਿਆਂ ਦੇ ਪੰਜਾਬੀ ਪਿਛੋਕੜ ਦੇ ਕਾਰਨ ਪੰਜਾਬੀ ਜੜ੍ਹਾਂ ਦੇ ਨਾਲ ਜੁੜੇ ਹੋਏ ਨੇ। ਸ਼ੈਟੀ ਨੇ ਕਿਹਾ, ਬਹੁਤ ਸਾਰੇ ਲੋਕਾਂ ਦੇ ਕੋਲ ਬਹੁਤ ਸਾਰਾ ਪੈਸਾ ਹੈ, ਪਰ ਸੁਰਿੰਦਰ ਨਿੱਝਰ ਵਰਗੇ ਕੁਝ ਹੀ ਲੋਕਾਂ ਦੇ ਕੋਲ ਸਮਾਜ ਦੇ ਗਰੀਬ ਵਰਗ ਦੀ ਭਲਾਈ ਦੇ ਲਈ ਕਰੋੜਾਂ ਖਰਚ ਕਰਨ ਦਾ ਦਿਲ ਹੈ। ਇਸ ਦੌਰਾਨ ਸ਼ਿਲਪਾ ਸ਼ੈਟੀ ਨੇ ਕਿਹਾ ਕਿ ਅਸੀਂ ਵੀ ਆਪਣੇ ਪਾਸਿਓਂ ਕੋਸ਼ਿਸ਼ ਕਰਾਂਗੇ। ਜੋ ਉਪਰਾਲੇ ਸੁਰਿੰਦਰ ਸਿੰਘ ਨਿੱਝਰ ਨੇ ਕੀਤੇ ਹਨ, ਉਹ ਬਹੁਤ ਘੱਟ ਲੋਕ ਕਰ ਸਕਦੇ ਨੇ। ਸ਼ਿਲਪਾ ਸ਼ੈਟੀ ਨੇ ਸੁਰਿੰਦਰ ਨਿੱਝਰ ਨੂੰ ਵਧਾਈ ਦਿੰਦਿਆਂ ਕਿਹਾ ਕਿ ਉਹ ਪਿਛਲੇ 12 ਸਾਲਾਂ ਤੋਂ ਲਗਾਤਾਰ ਸੇਵਾ ਦਾ ਇੱਕ ਕੰਮ ਕਰ ਰਹੇ ਨੇ। ਇਸ ਦੌਰਾਨ ਇੱਕ ਬਜ਼ੁਰਗ ਔਰਤ ਨੂੰ ਗਲ ਲਾ ਕੇ ਸ਼ਿਲਪਾ ਸ਼ੈਟੀ ਭਾਵੁਕ ਹੁੰਦੇ ਹੋਏ ਵੀ ਨਜ਼ਰ ਆਏ।
आज का जो ये कैंप है, जो सुरिंदर सिंह निज्जर जी ऑर्गेनाइज करते हैं, पिछले 12 साल से करते आ रहे हैं, तो मैं सबसे पहले तो आपको अपलॉड करना चाहती हूँ रियली, क्योंकि क्या है, हम सब इंसान कर्म करते तो हैं लेकिन इतना नहीं कर पाते जितना आप कर रहे हैं।
Thank you.
और जिस प्यार से, जिस निस्वार्थ तरीके से आप कर रहे हैं, ये जो आई डोनेशन कैंप है, एक दो चीजें नहीं, मैंने बोला कि क्या कर रहे हैं इस कैंप में, मैंने मैनेजर से पूछा तो उन्होंने इतनी बड़ी लिस्ट दी मुझे कि मुझे समझ नहीं आया मैं कहाँ से शुरू करूँ, कहाँ पे खत्म करूँ। तो everything from free eye checkups to free specs, eye operations, मैं पढ़ के इसलिए बोल रही हूँ कि आपके थ्रू, प्रेस के थ्रू ये बात बाहर जानी चाहिए और इस मौके का लोग पूरा पूरा फायदा उठाएं जहाँ पे इनको हेल्प की ज़रूरत हो। Free tricycles and chairs to handicaps, free sewing machines to poor ladies, scholarships he has done for budding sports personalities in the district. तो बहुत वैसे चैरिटेबल वर्क किया है इन्होंने एंड I really think आप जैसे लोगों की वजह से हमारा समाज जो है वो आगे बढ़ पा रहा है and it's really amazing, it's applaud worthy. And please इस बात को आप लोगों तक पहुंचाइए जिस दौरान ये कैंप चल रहा है, जितने लोग हैं जिनको आवश्यकता है इन सारी चीज़ों का, उन तक ये बात पहुंचाएं कि ये हो रहा है and they can avail of these things. इतना अच्छा काम हो रहा है, अगर उसकी सराहना ही नहीं, उसको आगे भी बढ़ाना चाहिए और अगर हम आर्टिस्ट उसको आगे कर सकते हैं तो why not, so that's our duty. मुझे बहुत अच्छा लग रहा है कि हम इस कैंप का हिस्सा बन पाए और मुझे ये अपॉर्चुनिटी दी गई है कि मैं यहाँ पे आज एक कैटलिस्ट बन पाऊँ, इस बात को मैं और लोगों तक पहुँचा पाऊँ, आपके द्वारा और ज़्यादा लोग तक ये बात पहुँचे और जितने और है एनआरआईज हैं और ऐसे अगर काम कर सके, क्यों एनआरआईज ही क्यों, हमारे देश के भी जितने लोग हैं जो इस चैरिटी वर्क को आगे और बढ़ा सकते हैं, प्लीज़ आगे आइए और हाथ बढ़ाइए और you know.
ਸਮਾਗਮ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੀ ਮਾਤਾ ਹਰਪਾਲ ਕੌਰ ਨੇ ਸ਼ਿਰਕਤ ਕੀਤੀ। ਸੀਐਮ ਮਾਨ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਨੇ ਕੈਂਪ ਦੇ ਪ੍ਰਬੰਧਕਾਂ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਇਸ ਕੈਂਪ ਨੇ ਧੂਰੀ ਵਿੱਚ ਇਤਿਹਾਸ ਰਚਿਆ, ਕਿਉਂਕਿ ਇਹ ਪ੍ਰਵਾਸੀ ਭਾਰਤੀ ਕਾਰੋਬਾਰੀ ਸੁਰਿੰਦਰ ਨਿੱਝਰ ਦੇ ਵੱਲੋਂ ਲਗਾਇਆ ਗਿਆ ਹੁਣ ਤੱਕ ਦਾ ਸਭ ਤੋਂ ਵੱਡਾ ਕੈਂਪ ਹੈ। ਉਹਨਾਂ ਕਿਹਾ ਕਿ ਸਾਨੂੰ ਸਾਰਿਆਂ ਨੂੰ ਨਿੱਝਰ ਜੀ ਵਰਗੇ ਲੋਕਾਂ ਤੋਂ ਆਸਾਂ ਲੈਣੀਆਂ ਚਾਹੀਦੀਆਂ ਹਨ, ਜੋ ਵਿਦੇਸ਼ਾਂ ਦੇ ਵਿੱਚ ਬੈਠ ਕੇ ਵੀ ਪੰਜਾਬ ਦੇ ਲੋਕਾਂ ਦੀ ਭਲਾਈ ਦੇ ਬਾਰੇ ਸੋਚ ਰਹੇ ਨੇ। ਇਕੱਲੀਆਂ ਸਰਕਾਰਾਂ ਪੰਜਾਬ ਦੇ ਲੋਕਾਂ ਦੀ ਭਲਾਈ ਲਈ ਕੰਮ ਨਹੀਂ ਕਰ ਸਕਦੀਆਂ, ਸਮੁੱਚੇ ਤੌਰ ਤੇ ਸਮਾਜ ਨੂੰ ਹੱਥ ਮਿਲਾਉਣ ਦੀ ਲੋੜ ਹੈ ਤੇ ਇਹ ਕੈਂਪ ਉਸ ਦਿਸ਼ਾ ਦੇ ਵਿੱਚ ਇੱਕ ਵਧੀਆ ਉਦਾਹਰਨ ਹੈ। ਡਾਕਟਰ ਗੁਰਪ੍ਰੀਤ ਕੌਰ ਨੇ ਪ੍ਰਵਾਸੀ ਭਾਰਤੀਆਂ ਨੂੰ ਪੰਜਾਬ ਆ ਕੇ ਭਗਵੰਤ ਮਾਨ ਸਰਕਾਰ ਦੇ ਵੱਲੋਂ ਪੰਜਾਬ ਦੇ ਲੋਕਾਂ ਦੀ ਭਲਾਈ ਲਈ ਕੀਤੇ ਜਾ ਰਹੇ ਯਤਨਾਂ ਦੇ ਵਿੱਚ ਸ਼ਾਮਲ ਹੋਣ ਦਾ ਸੱਦਾ ਵੀ ਦਿੱਤਾ।
ਦੇਖੋ, ਮੈਂ ਇੱਕ ਛੋਟੀ ਜਿਹੀ ਰਿਕੁਐਸਟ ਕੀਤੀ ਸੀ ਨਿੱਝਰ ਸਾਹਿਬ ਨੂੰ, ਜੇ ਆਪਰੇਸ਼ਨ ਦੀ ਲੋੜ ਹੈ, ਕੈਟਰੈਕਟ ਦੀ ਹੋ ਗਈ ਜਾਂ ਹੋਰ ਵੀ ਗਲੋਕੋਮਾ ਦੀ ਹੋ ਗਈ ਜਾਂ ਏਜ ਰਿਲੇਟਡ ਚੇਂਜਸ ਹੁੰਦੇ ਨੇ ਅੱਖਾਂ 'ਚ, ਲੈਂਸ ਪਾਉਣ ਦੀ ਲੋੜ ਹੁੰਦੀ ਹੈ। ਸੋ ਉਹਨਾਂ ਸਾਰਿਆਂ ਦਾ ਜਿਹੜਾ ਟ੍ਰੀਟਮੈਂਟ ਕਰਨਗੇ ਇਹਨਾਂ ਨੇ, ਆਪਰੇਸ਼ਨ ਜਿਹੜੇ ਵਗੈਰਾ ਉਹ ਸਾਰਾ ਕੁਝ ਕੀਤਾ ਜਾਊਗਾ। ਸੋ ਲੋਕ ਬਹੁਤ ਖੁਸ਼ ਨੇ ਤੇ ਬਹੁਤ ਮੈਨੂੰ ਲੱਗਦਾ ਆਪ ਮੁਹਾਰੇ ਚੱਲ ਕੇ ਆਏ ਨੇ ਤੇ ਇਲਾਜ ਕਰਾਉਣ ਨੂੰ ਉਤਸੁਕ ਨੇ। ਦੇਖੋ, ਲੋਕਾਂ ਨੂੰ ਕੋਈ ਨਾ ਕੋਈ, ਮਾਵਾਂ ਭੈਣਾਂ ਨੂੰ ਸਪੈਸ਼ਲੀ ਕੋਈ ਨਾ ਕੋਈ ਦਿੱਕਤ ਤਾਂ ਜ਼ਰੂਰ ਹੁੰਦੀ ਹੈ ਜੀ ਅੱਖਾਂ ਦੀ। ਸੋ ਸਰਕਾਰ ਵੀ ਕੰਮ ਕਰ ਰਹੀ ਹੈ, ਪਰ ਜੇ ਇਹੋ ਜਿਹਾ ਉਪਰਾਲਾ ਵੀਰ ਜਿਹੜੇ NRI ਵੀਰ ਨੇ ਉਹ ਰਲ ਕੇ ਕਰਨ ਤਾਂ ਮੈਨੂੰ ਲੱਗਦਾ ਹੈ ਪੰਜਾਬ ਦੇ ਲੋਕਾਂ ਨੂੰ ਬਹੁਤ ਬੈਨੀਫਿਟ ਹੋਊਗਾ ਕਿ ਲੋਕ ਆਪਣੇ ਈਜ਼ੀਲੀ ਆ ਕੇ ਅੱਖਾਂ ਟੈਸਟ ਕਰਾ ਕੇ ਆਪਰੇਸ਼ਨ ਦੀ ਲੋੜ ਹੈ ਉਹ ਕਰਾ ਸਕਦੇ ਨੇ, ਦਵਾਈਆਂ ਦੀ ਲੋੜ ਹੈ ਉਹ ਲਿਜਾ ਸਕਦੇ ਨੇ। ਮੈਂ ਇਹੀ ਸੁਨੇਹਾ ਦਊਂਗੀ ਸਾਰੇ, ਮੈਨੂੰ ਲੱਗਦਾ ਜਿਹੜੇ ਵੀਰ NRI ਨੇ ਆਪਦੇ ਘਰਾਂ 'ਚ ਬਹੁਤ ਸੁਖਾਲੇ ਨੇ, ਬਹੁਤ ਤਰੱਕੀਆਂ ਕਰ ਲਈਆਂ ਪੰਜਾਬੀਆਂ ਨੇ। ਸੋ ਬਾਹਰ ਤਾਂ ਰਹਿ ਹੀ ਰਹੇ ਨੇ, ਉੱਥੇ ਵੀ ਚੈਰਿਟੀ ਕਰਦੇ ਨੇ। ਮੇਰੀ ਅਪੀਲ ਹੈ ਕਿ ਇੰਡੀਆ ਆ ਕੇ, ਪੰਜਾਬ ਆ ਕੇ ਵੀ ਆਪਦੇ ਲੋਕਾਂ ਲਈ ਚੈਰਿਟੀ ਕੀਤੀ ਜਾਵੇ, ਵੱਧ ਤੋਂ ਵੱਧ ਕੀਤੀ ਜਾਵੇ ਤੇ ਆਪਣੇ ਲੋਕਾਂ ਦਾ ਖਾਸ ਤੌਰ ਤੇ ਧਿਆਨ ਰੱਖਿਆ ਜਾਵੇ। ਪੰਜਾਬ ਦੇਖੋ, ਪੰਜਾਬ ਦੇ ਲੋਕਾਂ ਨੂੰ ਇਹ ਸੁਨੇਹਾ ਹੈ ਕਿ ਰਲ ਮਿਲ ਕੇ ਸਰਕਾਰ ਦੇ ਨਾਲ, ਤਾਲਮੇਲ ਦੇ ਨਾਲ ਤੇ ਇਹੋ ਜਿਹੇ ਵਲੰਟੀਅਰਸ ਦੇ ਨਾਲ ਆਪਾਂ ਪੰਜਾਬ ਨੂੰ ਇੱਕ ਹੱਸਦਾ ਵਸਦਾ ਰੰਗਲਾ ਪੰਜਾਬ ਦੁਬਾਰਾ ਬਣਾਈਏ।
ਪੰਜਾਬੀ ਅਦਾਕਾਰਾ ਹਿਮਾਂਸ਼ੀ ਖੁਰਾਨਾ ਨੇ ਕਿਹਾ ਕਿ ਪੰਜਾਬ ਤੋਂ ਬਾਹਰ ਰਹਿਣ ਦੇ ਬਾਵਜੂਦ ਸੁਰਿੰਦਰ ਸਿੰਘ ਨਿੱਝਰ ਦਿਲੋਂ ਪੰਜਾਬੀ ਨੇ, ਜੋ ਅੱਜ ਵੀ ਪੰਜਾਬ ਦੇ ਨਾਲ ਜੁੜੇ ਹੋਏ ਨੇ ਤੇ ਇਹ ਉਹਨਾਂ ਦੀ ਸੇਵਾ ਦੇ ਵਿੱਚ ਨਜ਼ਰ ਵੀ ਆਉਂਦਾ ਹੈ।
ਅਸੀਂ ਆਪਣੀ ਕਮਾਈ ਚੋਂ ਜਿੰਨਾ ਕੁ ਕੱਢ ਸਕਦੇ, ਚਾਹੇ ਉਹ 10 ਰੁਪਏ ਵੀ ਹੋਵੇ, ਬੂੰਦ ਬੂੰਦ ਨਾਲ ਸਾਗਰ ਹੈ। ਤੇ ਮੈਨੂੰ ਲੱਗਦਾ ਕਿ ਕਿਸੇ ਨੂੰ ਜੇ ਆਪਾਂ ਇਸ ਜ਼ਿੰਦਗੀ 'ਚ ਰਹਿੰਦੇ ਆਪਾਂ ਕਿਸੇ ਨੂੰ ਵਿਜ਼ਨ ਦੇ ਸਕੀਏ, ਉਹ ਬਹੁਤ ਜ਼ਿਆਦਾ ਵੱਡੀ ਗੱਲ ਹੈ, ਕਿਉਂਕਿ ਸਾਡੇ ਕੋਲ ਉਹ ਚੀਜ਼ਾਂ ਮੌਜੂਦ ਹੈ, ਅਸੀਂ ਉਹਦੀ ਕਮੀ ਮਹਿਸੂਸ ਨਹੀਂ ਕਰ ਸਕਦੇ, ਲੇਕਿਨ ਜਿਹਨੂੰ ਨਹੀਂ ਦਿਖਦਾ ਉਹਦੇ ਲਈ ਤਾਂ ਦੁਨੀਆ ਦੁਨੀਆ ਨਹੀਂ ਹੈਗੀ। ਸੋ ਮੈਨੂੰ ਲੱਗਦਾ ਹੈ ਕਿ ਉਹਦੇ ਲਈ ਬਹੁਤ ਬਹੁਤ ਜ਼ਿਆਦਾ ਮਾਣ ਵਾਲੀ ਗੱਲ ਹੈ ਨਿੱਝਰ ਜੀ ਲਈ। ਔਰ ਸਭ ਤੋਂ ਵੱਡੀ ਗੱਲ, ਦੇਸ਼ ਛੱਡਣ ਤੋਂ ਬਾਅਦ ਵੀ ਆਪਣੇ ਦੇਸ਼ ਨਾਲ ਜੁੜੇ ਰਹਿਣਾ ਔਰ ਇੱਥੇ ਲੋਕਾਂ ਨੂੰ ਇਕੱਠੇ ਰੱਖਣਾ ਔਰ ਇੱਕ ਐਸਾ ਪਿੰਡ ਜਿੱਥੇ ਮਤਲਬ ਲੋਕ ਹਲੇ ਵੀ ਬਹੁਤ ਜ਼ਿਆਦਾ ਪਿਓਰ ਔਰ ਨਾਰਮਲ ਲਾਈਫ ਜੀਂਦੇ ਨੇ, ਉਹਨੂੰ ਸਾਰਿਆਂ ਦੀ ਨਿਗਾਹ 'ਚ ਲਿਆਉਣਾ ਔਰ ਉੱਥੇ ਦੇ ਲੋਕਾਂ ਦੀ ਸਮੱਸਿਆਵਾਂ ਨੂੰ ਮੇਨ ਸਿਟੀਜ਼ ਤੱਕ ਲੈ ਕੇ ਜਾਣਾ ਔਰ ਸਭ ਨੂੰ ਦੱਸਣਾ ਕਿ ਅਸੀਂ ਇੱਥੇ ਇੱਕ ਸ਼ਲਾਘਾਯੋਗ ਕੰਮ ਕਰ ਰਹੇ ਹਾਂ। ਮੈਨੂੰ ਲੱਗਦਾ ਹੈ ਕਿ ਇਹ ਜਿੰਨਾ ਹੋ ਸਕੇ ਸਾਡੇ ਵੱਲੋਂ ਘੱਟ ਹੀ ਹੈ, ਮਤਲਬ ਅਸੀਂ ਜਿੰਨਾ ਯੋਗਦਾਨ ਪਾ ਸਕਦੇ।
ਇਸ ਦੌਰਾਨ ਡੇਲੀ ਪੋਸਟ ਦੇ ਨਾਲ ਗੱਲਬਾਤ ਕਰਦਿਆਂ ਸਮਾਜ ਸੇਵੀ ਸੁਰਿੰਦਰ ਸਿੰਘ ਨਿੱਝਰ ਨੇ ਦੱਸਿਆ ਕਿ ਹਰ ਸਾਲ ਅੱਖਾਂ ਦੇ ਕੈਂਪ ਲਗਾਉਂਦੇ ਨੇ, ਪਰ ਇਸ ਵਾਰ ਰਿਕਾਰਡ ਟੁੱਟਿਆ। ਉਹਨਾਂ ਕਿਹਾ ਕਿ ਡਾਕਟਰ ਗੁਰਪ੍ਰੀਤ ਕੌਰ ਮਾਨ ਨੇ ਉਹਨਾਂ ਨੂੰ ਇਸ ਵਾਰ ਇਸ ਇਲਾਕੇ ਦੇ ਵਿੱਚ ਅੱਖਾਂ ਦਾ ਕੈਂਪ ਲਗਾਉਣ ਦੇ ਲਈ ਕਿਹਾ ਸੀ। ਲੋਕਾਂ ਦਾ ਭਰਵਾਂ ਹੁੰਗਾਰਾ ਇਸ ਕੈਂਪ ਨੂੰ ਮਿਲਿਆ।
ਇੱਥੇ ਇੱਕ ਲਾਈਨ ਲਿਖੀ ਹੈ ਕਿ ਸੇਵਾ ਕਰੀਏ ਤਾਂ ਤਨ ਸਵਰ ਜਾਵੇ। ਇਹ ਲਾਈਨ ਲਿਖੀ ਹੈ ਅੱਖਾਂ ਦੇ ਵਿਸ਼ਾਲ ਕੈਂਪ ਦੇ ਦੌਰਾਨ, ਜਿੱਥੇ ਸੰਗਰੂਰ ਧੂਰੀ ਰੋਡ ਤੇ ਬਹੁਤ ਵੱਡਾ ਕੈਂਪ ਲਾਇਆ ਗਿਆ ਹੈ। ਮੇਰੇ ਨਾਲ ਇਸ ਵਕਤ ਸੁਰਿੰਦਰ ਸਿੰਘ ਨਿੱਝਰ ਨੇ, ਜਿਨ੍ਹਾਂ ਨੇ ਇਹ ਕੈਂਪ ਲਾਇਆ ਹੈ। ਸਭ ਤੋਂ ਪਹਿਲਾਂ ਸਰ, ਯੂਕੇ 'ਚ ਵਸਦੇ ਹੋ ਪਰ ਦਿਲ ਅੱਜ ਵੀ ਪੰਜਾਬੀ ਹੈ, ਦਿਲ ਅੱਜ ਵੀ ਪੰਜਾਬ 'ਚ, ਦੇਸ਼ 'ਚ ਧੜਕਦਾ ਹੈ। ਸ਼ਾਇਦ ਆਹੀ ਕਾਰਨ ਹੈ ਪਿਛਲੇ 12 ਸਾਲ ਤੋਂ ਇਸ ਤਰੀਕੇ ਨਾਲ ਕੈਂਪ ਲਾ ਰਹੇ ਹੋ।
ਹਾਂਜੀ, ਚਲੋ ਆਹ ਤਾਂ ਸਾਰੇ ਰੈਕੋਰਡ ਟੁੱਟ ਗਿਆ ਅੱਜ। ਇੰਨੀ ਸੰਗਤ ਆਈ ਹੋਈ ਆ, ਕਾਫੀ ਚੋਜ਼ਨ ਹੋ ਗਿਆ ਵੀ ਜਿਹਨੇ ਆਪਰੇਸ਼ਨ ਕਰਨੇ ਆ, ਹੀਅਰਿੰਗ ਏਡ, ਐਨਕਾਂ ਵੀ। ਤਾਂ ਤੁਹਾਡੇ ਹੁਣ ਸਾਹਮਣੇ ਆ, ਦੇਖੋ ਜਿੰਨੇ ਐਫਰਟ ਆਪਣੀ ਟੀਮ ਨੇ ਕੀਤਾ, ਕੁਛ ਵੀ ਦਿਲੋਂ ਮਨੋਂ ਤਨੋਂ ਲਾ ਕੇ, ਤਾਂ ਸਾਡਾ ਵਰਥ ਹੋ ਗਿਆ ਵੀ ਜਿੰਨਾ ਵੀ ਜੋਰਾ 3 ਮਹੀਨੇ ਪਿੱਛੇ ਆਪਣੇ ਮੇਰੇ ਖਿਆਲ ਚਾਰ ਪੰਜ ਟੀਮਾਂ ਘੁੰਮਦੀਆਂ ਸੀ ਪਿੰਡੀ ਪਿੰਡੀ, ਤਾਂ ਦੇਖ ਲਓ ਤੁਸੀਂ ਰਿਜ਼ਲਟ ਇਸ।
12 ਸਾਲ ਪਹਿਲਾਂ ਜੇ ਸ਼ੁਰੂਆਤ ਕੀਤੀ ਸੀ, ਕੀ ਸੋਚ ਕੇ ਸ਼ੁਰੂਆਤ ਕੀਤੀ ਸੀਗੀ? ਕਿਉਂਕਿ ਆਪਣੇ ਲੋਕਾਂ ਨੂੰ ਤਾਂ ਹਰ ਕੋਈ ਪਿਆਰ ਕਰਦਾ ਹੈ, ਆਪਣੇ ਕਹਿ ਲਈਏ ਦੇਸ਼ ਦੀ ਮਿੱਟੀ ਨੂੰ ਤਾਂ ਹਰ ਕੋਈ ਪਿਆਰ ਕਰਦਾ ਹੈ। ਉਸ ਦੌਰਾਨ ਕੀ ਸੋਚਿਆ ਸੀਗਾ ਕਿ ਮੈਂ ਜਿਹੜਾ ਹੈਗਾ ਉਹ ਲੋਕਾਂ ਦੀ ਸੇਵਾ ਵੀ ਇਸੇ ਤਰੀਕੇ ਨਾਲ ਕਰਦਾ?
ਚਲੋ ਉਹ ਤੋਂ ਅੱਗੇ ਵੀ ਤਾਂ ਸੰਤ ਬਾਬਾ ਦੱਸਦੇ ਸੀ, ਕੁੱਲੀ ਵਾਲੇ ਨੇ ਸਾਨੂੰ ਕਿਹਾ ਸੀਗਾ ਵੀ ਮੰਨਦੇ ਸੀ ਗੁਰੂ ਗ੍ਰੰਥ ਸਾਹਿਬ ਨੇ, ਪਰ ਸੰਗਤ ਉਹਨਾਂ ਦੀ ਕਰਦੇ ਸੀਗੇ। ਉਹ ਕਹਿੰਦੇ ਹਮੇਸ਼ਾ ਕਿਸੇ ਗਰੀਬ ਦੀ ਲੜਕੀ ਵਿਆਹ ਕਰ ਦਿਓ, ਅੱਖਾਂ ਰੋਡ ਬਣਾ ਦਿਓ, ਕੁਛ ਵੀ ਇੱਦਾਂ ਚੀਜ਼ਾਂ ਹਰ ਵੇਲੇ ਕਰਦੇ। ਉਹ ਥੋੜ੍ਹੀ ਜਿਹੀ ਮਨ ਵਿੱਚ ਗੱਲ ਉਹ ਬਹਿ ਗਈ ਸੀਗੀ। ਚਲੋ ਮਹਾਰਾਜ ਕਿਰਪਾ ਨਾਲ ਆਪਾਂ ਇੱਧਰ ਨੂੰ ਤੁਰਦੇ ਹਾਂ। ਤਾਂ ਜਿੱਥੇ ਆਪਰੇਸ਼ਨ ਦੀ ਸਟਾਰਟ ਹੋਈ ਸੀਗੀ, ਅੱਗੇ ਮੇਰੇ ਖਿਆਲ ਲਾਸਟ ਟਾਈਮ ਵੀ ਮੈਂ ਦੱਸਿਆ ਸੀਗਾ, ਉੱਥੇ ਜਲੰਧਰ ਅਸੀਂ ਗਏ ਸੀ ਕਿਸੇ ਘਰ ਬਣਾਉਣਾ ਸੀਗਾ, ਤਾਂ ਉਹਨਾਂ ਦਾ ਇੱਕ ਬਜ਼ੁਰਗ ਹੈ ਨਾ, ਮੁੰਡੇ ਨੂੰ ਹਾਕ ਮਾਰੀ ਯੰਗ, ਤਾਂ ਉਹ ਗਿਆ, ਉਹ ਚੱਕ ਕੇ ਉਹਨੂੰ ਬਾਂਹ ਤੋਂ ਫੜ ਕੇ ਲੈ ਕੇ ਟੋਟਲ ਲੈ ਕੇ ਵਾਸ਼ਰੂਮ ਲੈ ਗਿਆ। ਤੇ ਜਦੋਂ ਵਾਸ਼ਰੂਮ ਤਾਂ ਮੈਂ ਕਿਹਾ ਜਦੋਂ ਨਹੀਂ ਇਹ ਮੁੰਡਾ ਤਾਂ ਸਕੂਲੇ ਜਾਂਦਾ, ਫੇਰ ਕੀ ਕਰਦੇ ਆ? ਕਹਿੰਦੇ ਫੇਰ ਕੀਲੀਆਂ ਲਾਈਆਂ ਕੰਧ ਦੇ ਵਿੱਚ। ਉਹ ਕਹਿੰਦੇ ਕੀਲੀਆਂ ਫੜ ਫੜ ਕੇ ਨਾ ਵਾਸ਼ਰੂਮ ਚੱਲ ਜਾਂਦੇ ਆ, ਉੱਦਾਂ ਵਾਪਸ ਆ ਜਾਂਦੇ ਆ। ਮੈਂ ਪੁੱਛਿਆ ਕਿ ਕਹਿੰਦੇ ਆਹ ਮੋਤੀਆ ਜਿਹੜਾ, ਮੈਂ ਕਿਹਾ ਗੱਲੇ ਕੋਈ ਨਹੀਂ, ਅਸੀਂ ਉਹਨਾਂ ਆਪਰੇਸ਼ਨ ਕਰਾਇਆ। ਉੱਥੋਂ ਫਿਰ ਮੈਂ ਸੋਚਿਆ ਵੀ ਇਹਦੀ ਬਹੁਤ ਜ਼ਰੂਰ ਲੋੜ ਹੈ। ਔਰ ਬੰਦੇ ਲੋਕਾਂ ਕੋਲ ਪੈਸੇ ਗਰੀਬਾਂ ਕੋਲ ਹੈ ਨਹੀਂ ਨੇ, ਕੀ ਕਰੂਗੇ ਯਾਰ।
ਫਿਰ ਤੁਸੀਂ ਰਿਸਰਚ ਕਰਵਾਈ ਗਈ ਕਿ ਕਿੰਨੇ ਕੁ ਲੋਕਾਂ ਨੂੰ ਹੈਗਾ ਇੱਥੇ ਪੰਜਾਬ 'ਚ?
ਬਹੁਤ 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 ਉਹਦੇ ਕਰਾਈ ਤਾਂ ਬਹੁਤ ਆ ਜ਼ਿਆਦਾ, ਬਹੁਤ ਜ਼ਿਆਦਾ
ਤੇ ਖਾਸ ਤੌਰ ਤੇ ਦੇਖਿਆ ਜਾਂਦਾ ਬਜ਼ੁਰਗ ਹੋ ਜਾਂਦੇ 50 ਸਾਲ ਤੋਂ ਬਾਅਦ, ਉਹਨਾਂ ਨੂੰ ਜਿਹੜੇ ਅੱਖਾਂ ਦੀ ਪ੍ਰੋਬਲਮ ਜ਼ਿਆਦਾ ਹੋ ਜਾਂਦੀ ਹੈ।
ਜੀ। ਚਲੋ ਯੰਗ ਵੀ ਕੋਈ ਕੋਈ ਵਿੱਚ ਵਿੱਚ ਹੈਗੇ ਆ, ਪਰ ਜ਼ਿਆਦਾ ਵੀ ਅੱਗੇ ਨੂੰ ਆ, ਪਰ ਉਹਨਾਂ ਦਾ ਕੌਣ ਕਰਾਊਗਾ? ਤੁਸੀਂ ਦੱਸੋ ਕੌਣ ਕਰਾਊਗਾ? ਇਹ ਜ਼ਰੂਰੀ ਆ ਕੋਈ ਨਾ ਕੋਈ ਆ ਕੇ ਆਪਣੇ ਬਾਂਹ ਇਹਨਾਂ ਨੇ ਫੜੀ ਆ, ਆਪਾਂ ਜਦੋਂ ਤੁਹਾਡੇ ਸਾਹਮਣੇ ਹੁਣ।
ਅੱਛਾ, ਇੱਕ ਵਾਰ ਪਲੀਜ਼ ਤੁਸੀਂ ਮੇਰੇ ਨਾਲ ਚਲੋ, ਕਿਉਂਕਿ ਇੱਥੇ ਆ ਦੇਖੋ ਕੈਂਪ ਲੱਗਿਆ ਹੋਇਆ ਹੈ ਨਾ, ਚੈੱਕ ਹੋ ਰਿਹਾ, ਤੇ ਮੈਂ ਕਹਿ ਰਿਹਾ ਪਿੱਛੇ ਲਾਈਨ ਦੀ ਲਾਈਨ ਲੱਗੀ ਹੋਈ ਹੈ, ਹੈ ਨਾ? ਸਾਰੇ ਦੁਆਵਾਂ ਦੇ ਰਹੇ ਨੇ ਕਿ ਅਗਲੇ ਸਾਲ ਦੁਬਾਰਾ ਕਰਾਓ, ਹਰ ਸਾਲ ਕਰਾਓ ਇਸੇ ਤਰੀਕੇ।
ਹਾਂਜੀ, ਪਰ ਆਪਾਂ ਏਰੀਆ ਹੋਰ ਕੋਈ ਚੂਜ਼ ਕਰ ਲਈਦਾ, ਇੱਕ ਥਾਂ ਇਕੱਠੇ ਲਾਇਆ ਜਿੱਦਾਂ। ਹੁਣ ਡਾਕਟਰ ਗੁਰਪ੍ਰੀਤ ਮੇਰੇ ਨਾਲ ਸੀਗੀ, ਅਸੀਂ ਗੱਲ ਕਰਦੇ ਸਟੇਜ ਤੇ, ਕਹਿੰਦੇ ਸੀਗੇ ਵੀ ਆਪਾਂ ਨੈਕਸਟ ਵੀ ਇੱਥੇ ਲਾਓ, ਦੇਖੋ ਦੁਨੀਆ ਨੂੰ ਕਿੰਨਾ ਫਾਇਦਾ ਹੋ ਰਿਹਾ। ਮੈਂ ਕਿਹਾ ਅਸੀਂ ਸੋਚ ਕੇ ਦੱਸਾਂਗੇ।
ਅੱਛਾ, ਸਭ ਤੋਂ ਵੱਡੀ ਗੱਲ ਹੈ, ਡਾਕਟਰ ਗੁਰਪ੍ਰੀਤ ਕੌਰ ਮਾਨ ਵੀ ਆਏ ਸੀਗੇ, ਸੀਐਮ ਦੇ ਧਰਮ ਪਤਨੀ, ਉਹਨਾਂ ਵੱਲੋਂ ਤੁਹਾਡੇ ਨਾਲ ਗੱਲ ਕੀਤੀ ਗਈ, ਉਹਨਾਂ ਨੇ ਕਿਹਾ ਕਿ ਧੂਰੀ ਚਲਾਓ ਇਸ ਵਾਰੀ।
ਜੀ ਜੀ ਹਾਂਜੀ, ਬਿਲਕੁਲ ਉਹਨੇ ਕਿਹਾ ਸੀ, ਐਵੇਂ ਕਹੀਏ ਅਸੀਂ ਆ ਕੇ, ਪਰ ਆਪਣੀ ਵੀ ਸਰਚ ਕੀਤੀ ਬਾਅਦ 'ਚ, ਵਾਕਿਆ ਬਈ ਗਰੀਬੀ ਤੇ ਲੋੜਵੰਦ ਬਹੁਤ ਇੱਧਰ ਜ਼ਿਆਦਾ ਹੀ ਆ ਜੀ।
ਇਸ ਤੋਂ ਇਲਾਵਾ ਜਦ ਹੁਣ ਤੁਸੀਂ ਗੱਲ ਕਰ ਰਹੇ ਸੀ ਲੋਕਾਂ ਨਾਲ, ਲੋਕ ਆ ਕੇ ਕੀ ਕਹਿੰਦੇ ਨੇ, ਗੱਲਾਂ ਕੀ ਕਰਦੇ ਨੇ? ਜਿਵੇਂ ਅਸੀਂ ਦੇਖ ਰਹੇ ਹਾਂ ਬੜੇ ਸਾਰੇ ਲੋਕ ਆ ਕੇ ਤੁਹਾਡੇ ਨਾਲ ਗੱਲਾਂ ਕਰ ਰਹੇ ਨੇ, ਦੁੱਖ ਸਾਂਝੇ ਕਰਦੇ ਨੇ, ਹੈ ਨਾ, ਬੱਚਿਆਂ ਨੂੰ ਲੈ ਕੇ ਆਉਂਦੇ ਨੇ, ਮਿਲਾਉਂਦੇ ਨੇ, ਕੀ ਗੱਲਾਂ ਹੁੰਦੀਆਂ?
ਜੀ ਜੀ, ਉਹੀ ਹੈ ਜੀ, ਮਾਲੀ ਮਦਦ ਜਾਂ ਕੋਈ ਆਪਰੇਸ਼ਨ ਜਾਂ ਕੁਛ ਵੀ ਆ। ਮਹਾਰਾਜ ਕਿਰਪਾ, ਆਪਾਂ ਨਾ ਤਾਂ ਨਹੀਂ ਕਿਸੇ ਕਰਨੀ, ਕੁਛ ਕੋਈ ਕਿਸੇ ਨਾ ਕਿਸੇ ਹੈਲਪ ਕਰਾਂਗੇ ਸਾਰਿਆਂ ਦੀ। ਤਾਂ ਬੜਾ ਥੋੜ੍ਹੀ ਜਿਹੀ ਉਹਦੇ ਵੀ ਮਿਲੇ ਸੀ, ਕਹਿੰਦੇ ਤੁਹਾਡਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੋ ਕਰ ਰਹੇ ਆ, ਕਿਸੇ ਨੇ ਇੱਦਾਂ ਪਹਿਲਾਂ ਕੀਤਾ ਨਹੀਂ ਪੱਧਰ ਲੈਵਲ ਤੇ। ਸੋ ਦੇਖੋ ਕਿੰਨੇ ਲੋਕਾਂ ਨੂੰ ਫਾਇਦਾ ਹੋਣਾ
ਕੀ ਅਪੀਲ ਕਰਨਾ ਚਾਹੋਗੇ ਆਪਣੇ ਵਰਗੇ NRIs ਨੂੰ ਹੋਰ ਜਿਹੜੇ ਵਿਦੇਸ਼ਾਂ 'ਚ ਬੈਠੇ ਨੇ, ਪਰ ਅੱਜ ਵੀ ਜਦ ਸ਼ਾਮ ਨੂੰ ਬਹਿੰਦੇ ਨੇ ਤਾਂ ਆਪਣੇ ਦੇਸ਼ ਨੂੰ ਜ਼ਰੂਰ ਯਾਦ ਕਰਦੇ ਨੇ?
ਜੀ। ਮੈਂ ਉਹ ਆਪਾਂ ਆਪਣਾ ਆਪਣੇ ਖਿਆਲ ਹੁੰਦੇ ਉੱਦਾਂ ਜੀ, ਪਰ ਜਿੱਦਾਂ ਆਪਾਂ ਕੋਸ਼ਿਸ਼ ਕਰਦੇ ਆ ਸਾਰੇ ਦੀ ਮਦਦ ਕਰਦੇ ਗਰੀਬਾਂ, ਗਰੀਬੀ ਬਹੁਤ ਆ, ਪਰ ਜਾ ਕੇ ਪਿੰਡ ਪਿੰਡ ਜਾ ਕੇ ਪਤਾ ਲੱਗਦਾ। ਆਪਣਾ ਆਪਣਾ ਪਿੰਡੇ ਸੰਭਾਲ ਲਓ, ਉਸ ਕਰ ਲਾ ਪਾਓ। ਚਲੋ ਉਹ ਤਾਂ ਆਪਣੀ ਆਪਣੀ ਸੋਚ ਹੁੰਦੀ ਹੈ ਨਾ। ਹਾਂਜੀ।
ਇਹ ਸੀਗੇ ਸੁਰਿੰਦਰ ਸਿੰਘ ਨਿੱਝਰ, ਜਿਨ੍ਹਾਂ ਵੱਲੋਂ ਇਹ ਅੱਖਾਂ ਦਾ ਵਿਸ਼ਾਲ ਕੈਂਪ ਲਾਇਆ ਗਿਆ, ਜਿੱਥੇ ਤੁਹਾਨੂੰ ਦੱਸ ਦਈਏ ਸਾਹਮਣੇ ਲਿਖਿਆ ਵੀ ਹੋਇਆ, ਯਾਨੀ ਇੱਥੋਂ ਨਾ ਸਿਰਫ ਧੂਰੀ ਤੋਂ ਬਲਕਿ ਸੰਗਰੂਰ ਤੋਂ ਔਰ ਵੱਖ-ਵੱਖ ਇਲਾਕਿਆਂ ਤੋਂ ਲੋਕ ਪਹੁੰਚੇ ਨੇ, ਜਿਹਦੇ ਅੱਖਾਂ ਦਾ ਮੁਫਤ ਚੈੱਕਅਪ ਵੀ ਹੁੰਦਾ ਹੈ, ਆਪਰੇਸ਼ਨ ਜਿਹੜਾ ਹੈਗਾ ਕੈਂਪ ਲਾਇਆ ਗਿਆ। ਤੇ ਵੱਡੀ ਗੱਲ ਇਹ ਹੈ ਕਿ ਜੇ ਕਿਸੇ ਕੋਲ ਕਿਸੇ ਨੂੰ ਮੋਤੀਆ ਹੈਗਾ ਜਾਂ ਕਿਸੇ ਨੂੰ ਕਿਸੇ ਚੀਜ਼ ਦੀ ਲੋੜ ਹੈਗੀ ਹੈ, ਲੋੜਵੰਦ ਲੋਕਾਂ ਨੂੰ ਉਹ ਲੋੜ ਵੀ ਜਿਹੜੀ ਹੈ ਪੂਰੀ ਕੀਤੀ ਜਾਏਗੀ। ਯਾਨੀ ਜੇਕਰ ਇਹਨੂੰ ਚੱਲਣ 'ਚ ਪ੍ਰੋਬਲਮ ਹੈ, ਉਹਨੂੰ ਵੀਲ ਚੇਅਰ ਦਿੱਤੀ ਜਾ ਰਹੀ ਹੈ, ਅੱਖਾਂ ਦਾ ਆਪਰੇਸ਼ਨ ਕੀਤਾ ਜਾ ਰਿਹਾ ਹੈ, ਕਿਸੇ ਨੂੰ ਕੈਟਰੈਕਟ ਹੈ, ਕਿਸੇ ਤਰੀਕੇ ਦੀ ਬਿਮਾਰੀ ਹੈ, ਕੋਈ ਪਰੇਸ਼ਾਨੀ ਹੈ, ਉਹ ਸਾਰੀਆਂ ਦੂਰ ਕਰਕੇ ਇੱਥੋਂ ਭੇਜਿਆ ਜਾ ਰਿਹਾ ਹੈ। ਇਸੇ ਤਰੀਕੇ ਦਾ ਜਿਹੜਾ ਕੈਂਪ ਜਿਹੜਾ ਉਹ ਪਿਛਲੇ 12 ਸਾਲਾਂ ਤੋਂ ਸੁਰਿੰਦਰ ਸਿੰਘ ਨਿੱਝਰ ਲਾ ਰਹੇ ਨੇ ਤੇ ਇੱਕ ਮਦਦ ਦੇ ਤੌਰ ਤੇ ਕਹਿ ਲਈਏ ਕਿ ਇੱਕ ਸੇਵਾ ਦੇ ਤੌਰ ਤੇ, ਇੱਕ ਸੇਵਾ ਦੇ ਰੂਪ 'ਚ ਜਿਹੜਾ ਹੈ ਉਹ ਪੰਜਾਬ 'ਚ ਆਪਣਾ ਕੰਮ ਕਰ ਰਹੇ ਨੇ, ਤਾਂ ਕਿ ਲੋਕਾਂ ਨੂੰ ਜਿਹੜਾ ਹੈ ਉਹ ਅਹਿਸਾਸ ਹੋਏ ਕਿ ਅੱਜ ਵੀ ਇਨਸਾਨੀਅਤ ਜਿਹੜੀ ਹੈ ਉਹ ਜ਼ਿੰਦਾ ਹੈ।
ਕੈਂਪ ਦੇ ਵਿੱਚ ਸ਼ਾਮਿਲ ਹੋਏ ਲੋੜਵੰਦ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਸੁਰਿੰਦਰ ਸਿੰਘ ਨਿੱਝਰ ਤੇ ਉਹਨਾਂ ਦੀ ਸੰਸਥਾ ਦਾ ਧੰਨਵਾਦ ਕਰਦਿਆਂ ਕਿਹਾ ਕਿ ਅੱਜ ਦੇ ਸਮੇਂ ਦੇ ਵਿੱਚ ਬਹੁਤ ਘੱਟ ਲੋਕ ਲੋੜਵੰਦਾਂ ਦੀ ਮਦਦ ਕਰਦੇ ਹਨ, ਪਰ ਨਿੱਝਰ ਸਮਾਜ ਦੇ ਆਰਥਿਕ ਪੱਖੋਂ ਕਮਜ਼ੋਰ ਲੋਕਾਂ ਲਈ ਲਗਾਤਾਰ ਕੰਮ ਕਰ ਰਹੇ ਨੇ। ਲੋੜਵੰਦਾਂ ਨੇ ਕਿਹਾ ਕਿ ਪੈਸਾ ਤਾਂ ਹਰ ਕਿਸੇ ਕੋਲ ਹੈ, ਪਰ ਸੁਰਿੰਦਰ ਸਿੰਘ ਨਿੱਝਰ ਨੇ ਸਾਬਿਤ ਕਰ ਦਿੱਤਾ ਹੈ ਕਿ ਸਮਾਜ ਦੀ ਸੇਵਾ ਲਈ ਦਿਲ ਵੱਡਾ ਹੋਣਾ ਚਾਹੀਦਾ ਹੈ।
ਕੀ ਨਾਂ ਹੈ ਜੀ ਆਪਣਾ?
ਸੁਖਦੇਵ ਸਿੰਘ।
ਕਿੱਥੇ ਦੇ ਹੋ?
ਬੰਗਾਲੀ ਦੇ।
ਅੱਛਾ, ਤੇ ਹੁਣ ਫਿਰ ਇਲਾਜ ਕਰਾਇਆ, ਕੀ ਹੋਇਆ ਸੀ?
ਉਰੇ ਅੱਜ ਦਵਾਈ ਪਾ ਕੇ ਬੈਠੇ ਆ।
ਹੋਇਆ ਕੀ, ਅੱਖ 'ਚ ਕੀ ਹੋਇਆ?
ਅੱਖ ਚ ਆਪਰੇਸ਼ਨ ਹੋਣਾ ਹੈਗਾ ਜੀ।
ਅੱਛਾ, ਮਦਦ ਮਿਲੀ?
ਹਾਂ।
ਹੁਣ ਕੀ ਕਹਿੰਦੇ ਨੇ?
ਹੁਣ ਕਹਿੰਦੇ ਆਪਰੇਸ਼ਨ ਹੋਊਗਾ ਜੀ।
ਅੱਛਾ, ਅੱਜ ਹੀ ਕਰਨਗੇ?
ਹਾਂ।
ਇਹ ਤਾਂ ਫਾਇਦਾ ਹੀ ਹੈ, ਫ੍ਰੀ 'ਚ ਆਪਰੇਸ਼ਨ ਕਰ ਰਹੇ ਨੇ।
ਫਾਇਦਾ ਹੀ ਆ। ਹਾਂ ਜੀ, ਹਾਂ, ਹਾਂ ਜੀ।
ਵਧੀਆ ਫਿਰ ਤਾਂ।
ਹਾਂ ਜੀ, ਹਾਂ, ਬਹੁਤ ਵਧੀਆ।
ਤੇ ਹੋਇਆ ਕੀ ਸੀ, ਮਤਲਬ ਕਿੱਥੇ ਦੇ ਹੋ ਤੁਸੀਂ ਵੈਸੇ?
ਮਾਨਾ ਜੀ, ਮਾਨਾ ਪਿੰਡ ਮਾਨਾ।
ਕਿੱਥੇ, ਜ਼ਿਲ੍ਹਾ ਕਿਹੜਾ ਹੈ?
ਆਪਣਾ ਸੰਗਰੂਰ ਜ਼ਿਲ੍ਹਾ ਜੀ।
ਅੱਛਾ, ਹੁਣ ਅੱਖਾਂ ਦਵਾਈ ਪਾਈ, ਹੁਣ ਆਪਰੇਸ਼ਨ ਹੋਣਾ?
ਹਾਂਜੀ।
ਅੱਜ ਹੀ ਕਰਨਗੇ?
ਅੱਜੇ ਕਹਿੰਦੇ ਨੇ ਜੀ।
ਹੈਂ?
ਹਾਂਜੀ।
ਵਧੀਆ ਉਪਰਾਲਾ ਲੱਗਦਾ ਤੁਹਾਨੂੰ ਇਸ ਚੀਜ਼ ਦਾ ਕਿ ਮਤਲਬ ਫ੍ਰੀ 'ਚ ਸੇਵਾ ਕਰ ਰਹੇ ਨੇ?
ਹਾਂ ਜੀ, ਸੇਵਾ ਦਾ ਫਾਇਦਾ ਹੀ ਹੈ ਜੀ, ਇਹ ਫ੍ਰੀ ਚ ਹੋ ਰਹੀ ਆ। ਹਾਂਜੀ, ਫਾਇਦਾ ਹੀ ਆ।
ਸਰਕਾਰਾਂ ਤੋਂ ਉਮੀਦ ਨਹੀਂ, ਪਰ ਆਪਣੇ ਲੋਕਾਂ ਤੋਂ ਉਮੀਦ ਹੈਗੀ ਹੈ।
ਹਾਂਜੀ, ਆਪਣੇ ਵੀ ਇੱਥੋਂ ਇਹ ਵੀ ਥੋੜਾ ਜਿਹਾ ਅੰਦਰੋਂ ਭਾਈ ਦਾ ਉਹ ਆ, ਇੰਨਾ ਪੈਸਾ ਨਹੀਂ ਕਿਹੜਾ ਲਾ ਦੂ ਫਰੀ ਖਾਤੇ 'ਚ ਹੈ ਇਹ। ਹਾਂ, ਦਿਲ ਵੱਡਾ, ਦਿਲ ਚਾਹੀਦਾ। ਮਾਇਆ ਤਾਂ ਹਰੇਕ ਕੋਲ ਆ, ਪਰ ਦਿਲ ਨਹੀਂ।
ਕੀ ਨਾਂ ਹੈ ਜੀ ਆਪਣਾ?
ਅਵਤਾਰ ਸਿੰਘ ਜੀ।
ਅਵਤਾਰ ਜੀ, ਪਿਤਾ ਜੀ ਨੇ ਤੁਹਾਡੇ ਨਾਲ?
ਨਹੀਂ, ਚਾਚਾ ਮੇਰਾ। ਚਾਚਾ।
ਅੱਛਾ, ਇਹ ਜਿਹੜਾ ਕੰਮ ਇੱਥੇ ਕਦਮ ਚੱਕਿਆ ਗਿਆ, ਕਿਹੋ ਜਿਹਾ ਦੇਖਦੇ?
ਬਹੁਤ ਵਧੀਆ ਜੀ, ਬਹੁਤ ਵਧੀਆ।
ਉਮੀਦ ਕਿਤੋਂ ਕਰਦੇ ਹੋ ਤੇ ਕਰ ਆ ਕੇ ਕੌਣ ਰਿਹਾ?
ਇਹ ਨਿੱਝਰ ਜੀ ਕਰਾ ਰਹੇ ਨੇ ਜੀ। ਹਾਂਜੀ, ਬਹੁਤ ਵਧੀਆ ਕਰਾਇਆ ਕੰਮ। ਹਾਂ, ਤੇ ਅੱਜ ਹੀ ਆਪਰੇਸ਼ਨ ਹੋਣਾ ਦਾ ਕਹਿੰਦੇ।
ਅੱਛਾ, ਹੋਇਆ ਕੀ ਸੀ?
ਉਹ ਚਿੱਟਾ ਮੋਤੀ ਆ ਜੀ।
ਹਾਂ।
ਹਾਂ।
ਤੇ ਅੱਜ ਹੀ ਆਪਰੇਸ਼ਨ ਹੋ ਜਾਏਗਾ?
ਅੱਜ ਹੋ ਜੂਗਾ।
ਸੁਰਿੰਦਰ ਸਿੰਘ ਨਿੱਝਰ ਨੇ ਦੱਸਿਆ ਕਿ ਇਹ ਉਹਨਾਂ ਦੇ ਗਰੁੱਪ ਵੱਲੋਂ ਲਗਾਇਆ ਗਿਆ 13ਵਾਂ ਮੈਗਾ ਅੱਖਾਂ ਦਾ ਕੈਂਪ ਸੀ ਤੇ ਉਹ ਪੰਜਾਬ ਦੇ ਲੋਕਾਂ ਦੀ ਸੇਵਾ ਨੂੰ ਹਮੇਸ਼ਾ ਸਮਰਪਿਤ ਨੇ। ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਦੇ ਨਾਲ ਲੋਕਾਂ ਦੇ ਲਈ ਲਗਾਤਾਰ ਕੰਮ ਕਰਦੇ ਰਹਿਣਗੇ।